ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਫਿਰ ਧੁੰਦ ਪੈ ਗਈ ਆ ਤੇ ਕੱਲ ਮਾੜਾ ਜਿਹਾ ਮੌਸਮ ਸਾਫ਼ ਹੋ ਗਿਆ ਸੀਗਾ, ਧੁੱਪ ਨਿਕਲ ਆਈ ਸੀਗੀ। ਵੀਰੇ ਬਾਹਲੇ ਵੀਰ ਤਾਂ ਨਾ ਇਹੀ ਗੱਲੋਂ ਮੈਸੇਜ ਕਰਦੇ ਰਹਿੰਦੇ ਆ ਜਾਂ ਡਰਦੇ ਰਹਿੰਦੇ ਆ ਕਿ ਵੀਰੇ ਯਾਰ ਸਾਡੇ ਆਲੂ ਦੇ ਪੱਤੇ ਪੀਲੇ ਹੋ ਗਏ ਜਾਂ ਆਹ ਹੋ ਗਿਆ, ਉਹ ਹੋ ਗਿਆ। ਤਾਂ ਮੈਂ ਤਾਂ ਵੀਰੇ ਸਾਰੇ ਵੀਰਾਂ ਨੂੰ ਇੱਕੋ ਹੀ ਗੱਲ ਕਰਦਾ ਕਿ ਵੀਰੇ ਦੇਖੋ, ਜਿਹੜੇ ਤੁਹਾਡੇ ਨਾ ਜਦੋਂ ਧੁੱਪ ਲੱਗਣ ਲੱਗ ਗਈ, ਦੇਖ ਲਿਓ ਇਹ ਪੱਤੇ ਸਹੀ ਹੋ ਜਾਣੇ ਆ ਤੇ ਤੁਸੀਂ ਕੋਈ ਘਬਰਾ ਕੇ ਬਿਨਾਂ ਮਤਲਬ ਤੋਂ ਖਰਚੇ ਵਾਲੀਆਂ ਸਪਰੇਹਾਂ ਨਾ ਕਰੋ, ਠੀਕ ਨਹੀਂ ਵੀਰ? ਤੇ ਆਪਦਾ ਧਿਆਨ ਰੱਖੋ ਵੀਰੇ, ਕੋਈ ਲੋੜ ਨਹੀਂ ਹੈਗੀ ਇਹੋ ਜਿਹੀਆਂ ਚੀਜ਼ਾਂ ਕਰਨ ਦੀ। ਤੇ ਬਸ ਆਪਣਾ ਆਪਣਾ ਧਿਆਨ ਰੱਖੋ ਫਸਲਾਂ ਦਾ ਤੇ ਪਾਣੀ ਲਾਓ, ਜਿਹੜੀ ਜ਼ਰੂਰਤ ਆ ਮੇਨ ਚੀਜ਼ ਦੀ, ਪਾਣੀ ਲਾਓ, ਪਾਣੀ ਤੋਂ ਅਣਗਹਿਲੇ ਨਾ ਕਰੋ। ਹੁਣ ਮੈਂ ਵੀਰੇ ਕੱਲ ਪੁਖਰਾਜ ਨੂੰ ਵੀ ਜਿਹੜਾ ਆਪਾਂ ਦੇਖਿਆ ਸੀਗਾ, ਪੁਖਰਾਜ ਨੂੰ ਵੀ ਸ਼ੁਰੂ ਕਰਵਾਤਾ ਪਾਣੀ, ਕਿ ਕੋਈ ਗੱਲ ਨਹੀਂ, ਕਿਉਂਕਿ ਨਹੀਂ ਉਹ ਸੁੱਕ ਜਾਣਾ ਯਾਰ ਵੀਰੇ। ਹਜੇ ਉਹਦੀ 10-12 ਦਿਨ ਬੇਲ ਨਹੀਂ ਵੱਢਣੀ, 10-12 ਦਿਨ ਬੇਲ ਨਹੀਂ ਵੱਢਣੀ, ਉਹਨੇ ਖੱਤੇ ਨੇ ਬਹੁਤ ਜ਼ਿਆਦਾ ਸੁੱਕ ਜਾਣਾ। ਤਾਂ ਕਰਕੇ ਮੈਂ ਕਿਹਾ ਪਾਣੀ ਲਾਉਣਾ ਜ਼ਰੂਰੀ ਆ ਤੇ ਪਾਣੀ ਲਾਈਏ ਹੁਣ, ਤਾਂ ਪਾਣੀ ਲਵਾ ਹੀ ਦਿੱਤਾ ਫਿਰ। ਹਾਂਜੀ, ਅੱਜ ਇਸ ਨਾ ਪੁਖਰਾਜ ਆਲੂ ਤੇ ਪਹਿਲਾਂ ਸਪਰੇਅ ਕਰਨੀ ਆ ਤੇ ਨਾਲ ਦੀ ਨਾਲ ਫਿਰ ਉਸ ਤੋਂ ਬਾਅਦ ਪਾਣੀ ਸ਼ੁਰੂ ਕਰ ਦੇਣਾ। 0050 ਮਾਰ ਦਿੰਨੇ ਆ ਤੇ ਸਾਈਜ਼ ਪੂਰਾ ਵਧੀਆ ਹੋ ਜੂ ਫਿਰ ਉਹਦਾ। ਇਰਸ਼ਾਦ, ਉਹ ਭਿੰਡੀ ਵਾਲੀ ਮੋਟਰ ਤੇ ਉੱਥੇ ਵੀ ਆਪਣੇ ਬੇਲ। ਅੱਜ 0050 ਦੀ ਸਪਰੇਅ ਕਰਨੀ ਆ ਪੁਖਰਾਜ ਆਲੂ ਤੇ, ਤੇ ਨਾਲ ਹੀ ਪਾਣੀ ਸ਼ੁਰੂ ਕਰ ਦੇਣਾ। ਉਹ ਕਲੀ ਦਾ ਕਿੰਨਾ ਕੁ ਹੋ ਗਿਆ, ਨਿਬੜ ਗਿਆ? ਹੋ ਗਿਆ ਕਲੀ ਦਾ? ਨਵਾਂ ਬਣ ਗਿਆ ਖੂਹ ਆਪਣਾ, ਸਾਫ ਸੁਥਰਾ ਹੋ ਗਿਆ ਸਾਰਾ। ਅੱਜ ਫੇਰ ਪੂਰੀ ਹਵਾ ਚੱਲਦੀ ਆ। ਵੈਦਰ ਤੇ ਵੀ ਦਿਖਾਇਆ ਹੋਇਆ ਕਿ ਹਵਾ ਚੱਲਣੀ ਆ ਕਿੰਨੀ ਦਿਨ। ਤੇ ਬੂਮ ਵਾਲੇ ਪੰਪ ਦਾ ਇਹੀ ਫਾਇਦਾ ਵਾ ਕਿ ਚਲੋ ਸਪਰੇਅ ਤਾਂ ਪੂਰੀ ਵਧੀਆ ਜੜ ਤੱਕ ਪੈ ਜਾਂਦੀ ਆ। ਇਰਸ਼ਾਦ, ਮਤਲਬ ਟਰੈਕਟਰ ਨਾ ਪੂਰਾ ਹੌਲੀ ਰੱਖੀਂ, ਥੋੜੀ ਜਿਹੀ ਹਵਾ ਚੱਲਦੀ ਆ ਵੀ ਦਵਾਈ ਪੂਰੀ ਵਧੀਆ ਪੈ ਜਵੇ। ਲਓ ਜੀ, ਜਿਹੜੀ ਘੜੀ ਦਾ ਆਪਾਂ ਨੂੰ ਇੰਤਜ਼ਾਰ ਸੀ ਉਹ ਆ ਗਈ ਤੇ ਆਪਣਾ ਆਈਪੈਡ ਵੀ ਆ ਗਿਆ, ਆਈਪੈਡ ਪ੍ਰੋ। ਸੀਲ ਬੰਦ ਆ, ਆਪਾਂ ਹੀ ਖੋਲਣਾ। ਮੈਂ ਸਪੈਸ਼ਲ ਵੀਰੇ ਨੂੰ ਕਿਹਾ ਸੀ ਵੀ ਵੀਰੇ ਖੋਲਿਓ ਨਾ, ਭਾਬੀ ਨੇ ਵੀ ਕਿਹਾ ਵੀ ਖੋਲਿਓ ਨਾ, ਵੀ ਐਵੇਂ ਹੀ ਬੰਦ ਹੀ ਭੇਜਿਓ ਡੱਬਾ। ਤੇ ਨਾਲ ਹੀ ਕੀਬੋਰਡ ਆ, ਕੀਬੋਰਡ ਵੀ ਆਪਾਂ ਵਾਈਟ ਕਲਰ ਦਾ ਮੰਗਾਇਆ ਸੀ, ਭਾਰਾ ਬੜਾ ਯਾਰ।
ਬਹੁਤ ਬਹੁਤ thank you ਭਾਬੀ ਐਂਡ ਵੀਰਾ। ਵੀਰੇ ਨੇ ਨਾ ਤਾਂ ਆਪਦੇ ਲਈ ਕਦੇ ਕੁਝ ਲਿਆ ਹੋਣਾ ਹਨਾ, ਇਹ ਇੰਨੀਆਂ ਮਹਿੰਗੀਆਂ ਚੀਜ਼ਾਂ। ਤੇ ਸ਼ੁਰੂ ਤੋਂ ਹੀ ਵੀਰੇ ਦਾ ਹੈਗਾ ਕਿ ਮੈਂ ਜੋ ਮੰਗ ਲਿਆ ਵੀਰੇ ਤੋਂ, ਉਹਨੇ ਮੈਨੂੰ ਦਵਾਇਆ ਹੀ ਦਵਾਇਆ ਵੀਰੇ ਨੇ। ਇਹੀ ਹੁੰਦਾ ਦੇਖ ਲਓ ਵੀ ਵੱਡੇ ਭਰਾ ਦਾ ਹੋਣਾ ਵੀ ਕਿੰਨਾ ਉਹ ਹੁੰਦਾ ਨਾ ਕਿ ਵੀਰੇ ਨੇ ਜੋ ਵੀ ਕਹਿਤਾ, ਮੈਂ ਕਹਿਤਾ ਵੀ ਵੀਰੇ ਯਾਰ ਆਹ ਚੀਜ਼ ਲੈਣੀ ਆ, ਤੇ ਵੀਰਾ ਤੇ ਭਾਬੀ ਉਹਨੂੰ ਦਵਾਉਣ ਦੇ ਵਿੱਚ ਪੂਰਾ ਯੋਗਦਾਨ ਪਾਉਂਦੇ ਆ ਕਿ ਹਾਂ ਚੱਲ ਲੈ ਲੈਂਦੇ ਆ। ਆਹ ਗੱਡੀ ਵੀ ਉਹਨਾਂ ਨੇ ਹੀ ਦਵਾਈ ਸੀ ਵੀ ਹਾਂ ਲੈ ਲਾ ਕੋਈ ਗੱਲ ਨਹੀਂ। ਬੁਲਟ ਲਿਆ ਉਹ ਵੀ ਉਹਨਾਂ ਨੇ। ਤੇ ਜਦੋਂ ਪਹਿਲਾਂ ਪਹਿਲਾਂ ਫੋਨ ਆਏ ਆ, ਸੈਮਸੰਗ ਦਾ ਟੱਚ ਫੋਨ ਲਿਆ ਸੀਗਾ, ਉਹ ਵੀ ਵੀਰੇ ਨੇ ਪੈਸੇ ਦਿੱਤੇ ਸੀ ਇਕੱਠੇ ਕਰਕੇ। ਤੇ ਉਦੋਂ ਲੱਗਿਆ ਤਾਂ ਬਹੁਤ ਮਹਿੰਗਾ ਸੀ ਉਹ, 12,000 ਰੁਪਏ ਦਾ ਆਇਆ ਸੀ ਉਦੋਂ, ਉਸ ਟਾਈਮ, ਕਾਫੀ ਸਾਲਾਂ ਦੀ ਗੱਲ ਆ। ਪਹਿਲੀ ਵਾਰ ਜਦੋਂ ਯਾਨੀ ਕਿ ਟੱਚ ਸਕਰੀਨ ਫੋਨ ਲਿਆ ਤੇ ਉਹਨਾਂ ਨੂੰ ਕਿਹਾ ਵੀ ਵੀਰੇ ਉਹ ਫੋਨ ਲੈਣਾ ਜਿਹਦੀਆਂ ਐਉਂ ਐਉਂ ਉਂਗਲ ਫੇਰੇ ਤੇ ਫੋਟੋਆਂ ਗਾਹਾਂ ਨਿਕਲਣ, ਤੇ ਵੀ ਦੂਜਾ ਨਹੀਂ ਲੈਣਾ ਵੀ ਬਟਨ ਵਾਲਾ, ਵੀ ਉਹ ਫੋਨ ਲੈਣਾ ਵੀ ਜਿਹਦੀਆਂ ਉਂਗਲ ਫੇਰੇ ਤੇ ਫੋਟੋਆਂ ਗਾਹਾਂ ਨਿਕਲਣ। ਤੇ ਉਹ ਵੀ ਲਿਆ। ਫਿਰ ਉਦੋਂ ਬਾਅਦ ਆਈਫੋਨ ਵੀ ਲੈ ਕੇ ਦਿੱਤਾ, ਆਈਫੋਨ 3, 4, 6, ਇਦਾਂ ਸਾਰਿਆਂ ਦਾ ਚੱਲੀ ਜਾਂਦਾ। ਤੇ ਬਹੁਤ ਆ। ਤਾਂ ਹੀ ਕਹਿੰਦੇ ਆ ਵੀ ਵੱਡਾ ਭਰਾ ਦੇ ਸਿਰ ਤੇ ਐਸ਼ ਹੋ ਜਾਂਦੀ ਆ, ਹੁੰਦੀ ਵੀ ਆ, ਸਹੀ ਗੱਲ ਆ। ਲਓ ਜੀ, ਲੈ ਚੱਲਿਆ ਪੰਪ ਸਰ। ਆਪਣੇ ਨਾ ਦਵਾਈ ਮੁੱਕੀ ਹੋਈ ਆ 50-50, ਉਹ ਲੈ ਕੇ ਆਉਂਦਾ। ਇੱਕ ਢੋਲ ਜੋਗੀ ਸੀਗੀ, ਨੌ ਪੈਕ ਸੀਗੇ, ਤੇ ਹੁਣ ਬਾਕੀ ਲੈ ਕੇ ਆਉਂਦਾ। ਹਾਂਜੀ, ਲੱਗੇ ਹੋਏ ਆ ਬੰਦੇ ਆਪਣੇ ਸਪਰੇਅ ਕਰਨ। ਤੇ ਇੱਧਰ ਸੀਗਾ ਆਪਣਾ ਡਾਇਮੰਡ ਆਲੂ, ਇਹਨੂੰ ਚੱਲਦਾ ਪਾਣੀ। ਤੇ ਇੱਧਰ ਵੀ ਸਪਰੇਅ ਕਰਕੇ ਇਹਨੂੰ ਪੁਖਰਾਜ ਨੂੰ ਪਾਣੀ ਲਾਉਣਾ ਵਾ। ਤੇ ਅੱਜ ਇਹਤੇ SOP ਯਾਨੀ ਕਿ 50-50 ਦੀ ਸਪਰੇਅ ਕਰ ਦੇਣੀ ਆ। ਸਪਰੇਅ ਕਰਕੇ ਇਹਨੂੰ ਪਾਣੀ ਲਾ ਦਿੰਦੇ ਆ। ਤੇ ਸਹਿਜ ਸੀਗਾ ਨਹੀਂ ਤਾਂ ਖੇਤਾਂ ਦੇ ਵਿੱਚ ਨਾ ਪੂਰੇ ਸੁੱਕੇ ਪਏ ਆ ਖੇਤ ਐਨ ਪੂਰੇ, ਹਨਾ, ਕਿ ਪਾਣੀ ਮੰਗਦੇ ਆ। ਬਾਈ ਚਾਂਸ ਜੇ ਯਾਨੀ ਕਿ ਕੋਰਾ ਪੈ ਜਾਵੇ ਤਾਂ ਸਭ ਦੇ ਆਲੂ ਰਗੜੇ ਜਾਣੇ ਆ।
ਪੁਖਰਾਜ ਆਲੂ ਤੇ ਲੱਗੇ ਹੋਏ ਆ ਸਪਰੇਅ ਕਰਨ, ਕਿਉਂਕਿ ਇਹਨੂੰ ਪਾਣੀ ਲਾ ਦਈਏ, ਜ਼ਰੂਰੀ ਆ ਪਾਣੀ ਲਾਉਣਾ ਵੀ, ਤੇ ਪਾਣੀ ਲੱਗ ਜੂਗਾ ਤੇ ਹੁਣ ਸੁੱਕਾ ਮੰਨਣ ਨਾਲ ਤਿਆਰ ਹੋ ਜਾਣਾ ਇਹਨੇ। ਹਜੇ ਨਮੀ ਤਾਂ ਬਹੁਤ ਆ ਖੱਤੇ ਦੇ ਵਿੱਚ, ਨਮੀ ਦੀ ਕਮੀ ਨਹੀਂ ਹੈਗੀ, ਤੇ ਨਮੀ ਬਥੇਰੀ ਸੀ, ਪਰ ਪਾਣੀ ਮੰਗਣਾ ਵਾ, ਕਿਉਂਕਿ ਹਜੇ ਦਿਨ ਬਹੁਤ ਲੰਘ ਜਾਣੇ ਆ ਨਾ, ਦਿਨ ਲੰਘਣ ਦੇ ਨਾਲ ਪਾਣੀ ਲਾਉਣਾ ਜ਼ਰੂਰੀ ਆ। ਫਿਰ ਐਵੇਂ ਬਾਅਦ ਚੋਂ ਜਲਦੀ ਸੁੱਕ ਜੂਗਾ, ਸੋਕੇ ਦੇ ਨਾਲ ਫਿਰ ਆਲੂ ਖਰਾਬ ਹੋ ਜਾਂਦਾ ਬਹੁਤ ਛੇਤੀ, ਤੇ ਤਾਂ ਕਰਕੇ ਪਾਣੀ ਚੱਲ ਰਿਹਾ ਵਾ ਵੀ ਪਾਣੀ ਲਾ ਦਈਏ, ਵੀ ਨਹੀਂ ਪਾਣੀ ਬਿਨਾਂ ਫਿਰ ਖਰਾਬ ਹੁੰਦਾ। ਚਲੋ ਜੀ, ਪੁਖਰਾਜ ਤੇ ਨਿਬੜ ਗਿਆ। ਦੇਖ ਲਓ, ਯਾਨੀ ਕਿ ਯਾਰ ਮਸ਼ੀਨਰੀ ਦਾ ਆਹੀ ਫਾਇਦਾ ਵਾ ਕਿ ਜਿਵੇਂ ਹੁਣ ਕੱਲ੍ਹ ਅਸੀਂ ਦੇਖਿਆ ਸੀਗਾ ਨਾ ਕਿ ਮੈਂ ਕਿਹਾ ਚੱਲ ਪਾਣੀ ਲੱਗੂਗਾ, ਪਾਣੀ ਲੱਗੂ, ਮੈਂ ਕਿਹਾ ਚੱਲ ਸਪਰੇਅ ਵੀ ਕਰ ਦਈਏ, ਵੀ ਸਪਰੇਅ ਕਰੇ ਦਾ ਫਾਇਦਾ ਹੋ ਜਾਊਗਾ, ਵੀ ਪਾਣੀ ਲੱਗਣ ਤੋਂ ਬਾਅਦ ਫਿਰ ਸਪਰੇਅ ਨਹੀਂ ਹੋਣੀ ਹੈ ਨਾ, ਕਿ ਸਪਰੇਅ ਕਰ ਦਾਂਗੇ ਤਾਂ ਜੇ ਹੁਣ ਬੰਦਿਆਂ ਤੋਂ ਕਰਾਉਣੀ ਹੁੰਦੀ। ਕਿੱਧਰ ਜਾਣਾ? ਉਧਰੋਂ ਵੜਨਾ। ਕਿ ਮੈਨੂੰ ਐ ਸੀਗਾ ਕਿ ਸਾਈਜ਼ ਦੇ ਵਿੱਚ ਨਹੀਂ ਕੋਈ ਵੀ ਵੀਰੇ ਕਮੀ ਹੈਗੀ, ਕਿ ਜੇ ਆਪਾਂ ਕਹੀਏ ਵੀ ਸਾਈਜ਼ ਦੇ ਵਿੱਚ ਕਮੀ ਆ ਵੀ ਆਪਾਂ ਸਪਰੇਅ ਤਾਂ ਕਰੀ ਆ, ਨਹੀਂ, ਸਾਈਜ਼ ਪੂਰਾ ਵਧੀਆ ਵਾ। ਤੇ ਸਪਰੇਅ ਤਾਂ ਆਪਾਂ ਕਰਤੀ ਵੀ ਚਲੋ ਹੋਰ ਸਾਈਜ਼ ਵੱਡਾ ਹੋ ਜੂ, ਝਾੜ ਵੱਧ ਜੂ, ਕਿਉਂਕਿ ਪਾਣੀ ਲਾਉਣਾ ਵਾ, ਉਨੇ ਦਿਨ ਖੜੂਗਾ ਹੀ, ਕਿ ਤਾਂ ਕਰਕੇ ਆਪਾਂ ਸਪਰੇਅ ਕਰਤੀ। ਕਿ ਨਹੀਂ ਜੇ ਨਾ ਵੀ ਕਰਦੇ ਤਾਂ ਵੀ ਇਹਨੇ ਸਾਈਜ਼ ਵਧੀਆ ਲੈ ਜਾਣਾ ਸੀ, ਪਰ ਫਿਰ ਆਪਾਂ ਗੱਲ ਮੋੜੀ ਨਹੀਂ ਜੋਤ ਦੀ। ਦਿਖਾਉਣਾ ਤੁਹਾਨੂੰ ਸਾਈਜ਼ ਵੀ, ਆਹ ਦੇਖ ਲਓ ਲੈ, ਇੰਨਾ ਸੋਹਣਾ ਸਾਈਜ਼ ਹੋਣਾ ਤੁਸੀਂ ਗੱਲ ਹੀ ਛੱਡ। ਆਲੂ ਵੀ ਨਾਲੇ ਪੂਰੇ ਵਧੀਆ। ਕਿਉਂਕਿ ਹਜੇ ਤਾਂ ਇਹਨੇ ਵੱਡਾ ਹੋਣਾ ਵਾ, ਲੈ ਦੇਖ ਲਓ ਲੈ, ਹੋਰ ਕਿੱਡਾ ਕੁ ਹੁਣ ਕਰਨਾ ਇਹਨੂੰ ਆਪਾਂ। ਸਾਈਜ਼ ਨਹੀਂ ਜਮਾ ਵੀ ਮਾੜਾ, ਸਾਈਜ਼ ਬਹੁਤ ਸੋਹਣਾ ਬਣਿਆ ਹੋਇਆ, ਬਸ ਵੀ ਖੜੂਗਾ ਆਲੂ, ਤਾਂ ਕਰਕੇ ਮੈਂ ਕਿਹਾ ਸਪਰੇਅ ਕਰ ਦਿੰਦੇ ਆ। ਪਰ ਮੇਰੇ ਕਦੇ ਡੱਫਲ ਨਹੀਂ ਹੁੰਦਾ, ਕਿਉਂਕਿ ਮੈਂ ਸਪਰੇਹਾਂ ਵਾਧੂ ਯੂਜ਼ ਹੀ ਨਹੀਂ ਨਾ ਕਰਦਾ। ਡੱਫਲ ਹੁਣ ਦੱਸੋ, ਆਹ ਆਲੂ ਨੇ ਕਿੰਨਾ ਵਧੀਆ ਵਿਕਣਾ ਰੇਟ ਤੇ, ਦੇਖ ਲਓ ਕਿੰਨਾ ਸੋਹਣਾ ਸਾਈਜ਼ ਆ, ਕਿੰਨਾ ਪ੍ਰੋਪਰ ਹੈ ਨਾ, ਕਿ ਇਹਨੇ ਵਧੀਆ ਵਿਕਣਾ। ਆਹ ਦੇਖ ਲਓ, ਇੰਨੇ ਆਲੂਆਂ ਦੇ ਵਿੱਚੋਂ ਆਹ ਹਜੇ ਹੋਰ ਹੋਊ, ਯਾਨੀ ਕਿ ਆਹ ਬੀ ਸਾਈਜ਼ ਆ ਬਸ।
ਤੇ ਹੁਣ ਤੁਸੀਂ ਲਾ ਲਓ ਹਿਸਾਬ ਕਿ ਕਿਵੇਂ ਆਪਾਂ ਬਿਨਾਂ ਮਤਲਬ ਤੋਂ ਉਹ ਕਰੀ ਜਾਈਏ, ਚਾਹੇ ਨਾ ਵੀ ਕਰੀਏ ਤਾਂ ਵੀ ਸਰਦਾ। ਪਰ ਫੇਰ ਵੀ ਮੈਂ ਕਿਹਾ ਚੱਲ ਤਜਰਬਾ, ਜੋਤ ਨੇ ਕਿਹਾ ਵੀ ਕਰਕੇ ਦੇਖਦੇ ਆ, ਉਹਦੀ ਗੱਲ ਮੰਨ ਲੈਂਦੇ ਆ ਕਿ ਪਾਣੀ ਤਾਂ ਲਾਉਣਾ ਹੀ ਆ। ਉਹ ਕਹਿੰਦਾ ਵੀਰੇ ਟਰਾਈ ਕਰਕੇ ਦੇਖੋ ਵੀ ਪਾਣੀ ਤਾਂ ਤੁਸੀਂ ਲਾਉਣਾ ਹੀ ਆ, ਵੀ ਇੱਕ ਵਾਰ ਟਰਾਈ ਕਰ ਲਓ। ਮੈਂ ਕਿਹਾ ਚੱਲ ਦੇਖਦੇ ਆ, ਜੋਤ ਦੇ ਕਹਿਣ ਤੇ ਟਰਾਈ ਕਰ ਲਿਆ ਵੀ ਕਿੱਦਾਂ ਹੁੰਦਾ। ਇਹ ਖੱਤੇ 'ਚ ਨਾ ਆਲੂ ਹਰੇ ਹੋਣ ਦੀ ਪ੍ਰੋਬਲਮ ਆਉਂਦੀ ਰਹਿੰਦੀ ਆ। ਕਿਉਂ? ਕਿਉਂਕਿ ਨਾ ਵੱਟ ਤੇੜ ਖਾ ਜਾਂਦੀ ਹੈ ਇਹਦੀ। ਤੇੜ ਜਦੋਂ ਵੱਟ ਖਾ ਜਾਂਦੀ ਆ, ਫਿਰ ਉਹਦੇ ਵਿੱਚ ਦੀ ਨਾ ਹਵਾ ਲੱਗਦੀ ਆ। ਜਿਵੇਂ ਦੂਜੇ ਖੇਤਾਂ ਦੇ ਵਿੱਚ ਨਹੀਂ ਇਹ ਚੀਜ਼ਾਂ ਹੁੰਦੀਆਂ, ਇਹ ਡਾਕਰ 'ਚ ਹੀ, ਖੱਤਿਆਂ 'ਚ ਹੀ ਹੁੰਦੀਆਂ। ਰੇਤਲੇ ਵਾਹਣ ਦੇ ਵਿੱਚ ਤੇੜ ਨਹੀਂ ਪੈਂਦੀ। ਆਹ ਦੇਖ ਲਓ ਕਰੋਡਾ ਆਪਣਾ ਕਿੰਨਾ ਸੋਹਣਾ ਸਾਈਜ਼ ਹੋ ਗਿਆ। ਇਹ ਖੱਤੇ 'ਚ ਅੱਧਾ ਕੁ ਡਾਇਮੰਡ ਸੀਗਾ, ਅੱਧਾ ਕਰੋਡਾ ਲਾਇਆ ਸੀ, ਕਿਉਂਕਿ ਡਾਇਮੰਡ ਦਾ ਬੀਜ ਮੁੱਕ ਗਿਆ ਸੀ, ਫਿਰ ਬਾਕੀ ਕਰੋਡਾ ਲਾਤਾ ਸੀਗਾ। ਕਰੋਡੇ ਦਾ ਸਾਈਜ਼ ਵੀ ਦਿਖਾ ਦਿੰਦਾ ਵੀਰੇ ਤੁਹਾਨੂੰ। ਆਹ ਦੇਖ ਲੈ। ਆਹ ਦੇਖ ਲਓ। ਕਰੋਡੇ ਨੇ ਦਾਣੇ ਚੱਕੇ ਹੋਏ ਆ ਬਹੁਤ ਜ਼ਿਆਦੇ। ਆਹ ਦੇਖ ਲਓ, ਇੰਨੇ ਦਾਣੇ ਚੱਕੇ ਆ ਕਰੋਡੇ ਨੇ। 1, 2, 3, 4, 5, 6, 7, 8, 9, 10। ਹਾਂ, 10 ਦਾਣੇ ਚੱਕੇ, 10 ਦਾਣੇ ਚੱਕੇ ਆ ਕਰੋਡੇ ਨੇ। 10 ਨਹੀਂ, ਇੱਕ 11 ਆਹ ਦੇ ਪਿਆ। ਇਹ ਕਰੋਡਾ ਨਾ ਲੇਟ ਲਾਏ ਹੀ ਫਾਇਦੇਦਾਰ ਆ। ਜੇ ਆਪਾਂ ਇਹਨੂੰ ਅਗੇਤਾ ਲਾਉਂਦੇ ਆ ਨਾ, ਫਿਰ ਇਹ ਗਿਣਤੀ 'ਚ ਦਾਣੇ ਚੱਕਦਾ ਤਿੰਨ ਚਾਰ ਹੀ, ਤਿੰਨ ਚਾਰ ਦਾਣੇ ਚੱਕਣੇ ਨੇ ਮਸਾਂ, ਹਨਾ। ਤੇ ਪਰ ਉਹੀ ਮੋਟੇ ਹੋ ਜਾਣੇ ਆ, ਬਹੁਤ ਛੇਤੀ ਉਹ ਡੱਫਲ ਹੋ ਜਾਂਦੇ ਆ ਆਲੂ।
ਤੇ ਹੁਣ ਜਿਵੇਂ ਇਹਨੇ ਇੰਨੇ ਦਾਣੇ ਚੱਕੇ ਹੋਏ ਆ, ਹਜੇ ਬੇਲ ਪੂਰੀ ਤੰਦਰੁਸਤ ਆ। ਹੁਣ ਇਹਨੂੰ ਪਾਣੀ ਲੱਗੂਗਾ, ਪਾਣੀ ਲਾ ਕੇ ਇਹਨੂੰ ਫਿਰ ਦੇਖਦੇ ਆ ਨਾ ਕਿ ਵਧੀਆ ਹੋ ਜਾਣਾ ਇਹਨੇ। ਤੇ ਅੱਜ ਸਪਰੇਅ ਵੀ ਹੋ ਗਈ ਤੇ ਚਲੋ ਵਧੀਆ, ਇਹਨੇ ਖੜਾ ਰਹਿਣਾ ਹਜੇ। ਹਜੇ ਆਪਾਂ ਕਿਹੜਾ ਇਹਦੀ ਬੇਲ ਵੱਢਣੀ ਆ, ਹਜੇ ਇਹਨੇ ਕਿੰਨੇ ਦਿਨ ਹੀ, ਹਜੇ ਆਪਾਂ ਇਹਨੂੰ ਛੇੜਨਾ ਹੀ ਨਹੀਂ। 10-15 ਦਿਨ ਕੱਟ ਗਿਆ, 20 ਦਿਨ, ਇਹਨੇ ਪੂਰਾ ਵਧੀਆ ਹੋ ਜਾਣਾ। ਹੁਣ ਧੁੱਪਾਂ ਲੱਗਣ ਲੱਗ ਜਾਣਾ, ਧੁੱਪਾਂ 'ਚ ਆਪੇ ਵਧ ਹੀ ਜਾਣਾ ਵੀਰੇ, ਕੋਈ ਸਪਰੇਹਾਂ ਦੀ ਬਾਹਲੀ ਲੋੜ ਨਹੀਂ ਹੁੰਦੀ। ਜਿਵੇਂ ਆਹ ਧੁੱਪਾਂ ਲੱਗੀਆਂ ਨੇ, ਇਹ ਧੁੱਪਾਂ ਦੇ ਵਿੱਚ ਹੀ ਫਰਕ ਪੈਣਾ ਸਪਰੇਹਾਂ ਦਾ, ਤੇ ਤਾਂ ਹੀ ਸਾਈਜ਼ ਸੂਜ਼ ਵਧਣਾ। ਨਹੀਂ, ਨਹੀਂ ਵੱਧਦਾ ਹੁੰਦਾ ਸਾਈਜ਼, ਚਾਹੇ ਜਿੰਨੀਆਂ ਮਰਜ਼ੀ ਸਪਰੇਹਾਂ ਕਰੀ ਚੱਲੋ, ਕੋਈ ਫਰਕ ਨਹੀਂ ਪੈਂਦਾ। ਫਰਕ ਉਦਣ ਪੈਣ ਲੱਗਣਾ ਜਿੱਦਣ ਧੁੱਪਾਂ ਲੱਗਣ ਲੱਗੀਆਂ, ਠੀਕ ਨਹੀਂ ਵੀਰ? ਇਹ ਗੱਲ ਆ। ਇੱਕ ਆਹ ਆਪਾਂ ਨਵੀਂ ਵੈਰਾਈਟੀ ਲਾਈ ਸੀਗੀ ਤੇ ਇਹਦਾ ਉਦਣ ਆਪਾਂ ਦੇਖਿਆ ਸੀਗਾ, ਚੈੱਕ ਕੀਤਾ ਸੀ, ਸਾਈਜ਼ ਨਾ ਛੋਟਾ ਸੀਗਾ ਕਿ ਆਲੂ ਰਾਸ਼ਨ 'ਚ ਨਹੀਂ ਸੀ ਗਿਆ ਕੋਈ ਵੀ। ਤੇ ਮੈਂ ਕਿਹਾ ਇੱਥੇ ਵੀ ਦੇਖ ਲੈਂਦੇ ਅੱਜ, ਨਹੀਂ ਇਹਤੇ 13045 ਸਪਰੇਅ ਕਰਨ ਦਾ ਵਿਚਾਰ ਬਣਾਇਆ ਕਿ ਉਹ ਕਰ ਦਈਏ, ਫੇਰ ਚਲੋ ਸਹੀ ਹੋ ਜਾਊਗਾ। ਆਲੂ ਸੀਗਾ ਬਹੁਤ ਵਧੀਆ ਹਨਾ, ਸਾਈਜ਼ ਇੱਕੋ ਜਿਹਾ ਹੀ ਸੀ। ਆਹ ਦੇ ਜਿਵੇਂ ਹੁਣ ਆਪਣੇ ਯਾਰ ਮੇਰੇ ਨਿਕਲਦਾ ਹੀ ਇੱਕੋ ਜਿਹਾ ਸਾਈਜ਼ ਆ ਆਲੂ ਦਾ, ਕਦੇ ਮੇਰੇ ਡੱਫਲ ਡੁੱਫਲ ਜਿਹੇ ਹੁੰਦੇ ਹੀ ਨਹੀਂ। ਆਹ ਦੇਖ ਲਿਓ ਤੁਸੀਂ, ਸਾਰੇ ਸਾਈਜ਼ ਇੱਕੋ ਜਿਹੇ ਨਿਕਲਣਗੇ ਲੈ, ਕਿਉਂਕਿ ਆਪਾਂ ਵੀਰੇ ਦਵਾਈਆਂ ਦਵੂਈਆਂ ਦਾ ਕਰਦੇ ਆ ਘੱਟ ਯੂਜ਼, ਠੀਕ ਨਹੀਂ? ਆਪਾਂ ਪੰਗੇ ਲੈਂਦੇ ਹੀ ਨਹੀਂ ਦਵਾਈਆਂ ਦੇ ਜ਼ਿਆਦੇ। ਉਹਦੇ ਚੱਕਰ ਦੇ ਵਿੱਚ ਇਹ ਚੀਜ਼ਾਂ ਬਹੁਤ ਫਰਕ ਪੈਂਦਾ ਵੀਰੇ ਸਾਈਜ਼ ਦੇ ਵਿੱਚ, ਕਿ ਨਹੀਂ ਇੱਕ ਆਲੂ ਡੱਫਲ ਹੁੰਦਾ, ਦੋ ਆਲੂ ਛੋਟੇ ਹੁੰਦੇ ਆ ਹਨਾ, ਕਿ ਉਹਦੇ ਨਾਲੋਂ ਚੰਗਾ ਕਿ ਬਾਹਲਾ ਨਾ ਜ਼ੋਰ ਦੇਵੇ ਦਵਾਈਆਂ ਤੇ, ਕਿਉਂਕਿ ਜਿਹੜੀ ਉਮਰ ਆ ਆਲੂ ਦੀ ਉਹਨੇ ਵਧ ਹੀ ਜਾਣਾ। ਦੇਖੋ, ਇਹ ਪੱਟੀ ਸੀ ਬੇਲ ਆਪਾਂ ਇੱਕੋ ਹੀ ਟਾਹਣੀ ਹਨਾ, ਇਹਨੂੰ ਪਿਆ ਹੋਇਆ ਇੱਕ, ਦੋ, ਤਿੰਨ, ਚਾਰ, ਪੰਜ, ਛੇ ਆਲੂ ਪਏ ਆ। ਛੇਆਂ ਦਾ ਸਾਈਜ਼, ਯਾਨੀ ਕਿ ਚਾਰਾਂ ਦਾ ਸਾਈਜ਼ ਸਹੀ ਆ, ਪੰਜਾਂ ਦਾ ਇੱਕ ਸਾਈਜ਼ ਛੋਟਾ ਵਾ। ਤੁਸੀਂ ਦੇਖ ਲਓ ਸਾਹਿਬ ਕਿ ਹੁਣ ਇਹ ਤੇ 13045 ਕਰ ਹੀ ਦਿੰਨੇ ਆ ਅੱਜ, ਇਹ ਦੇਖੀ ਜਾਓ। ਇਹ 'ਚ ਤਾਂ ਗਿੱਲ ਹੈਗੀ ਆ ਨਵੀਂ, ਇੱਕ ਅੱਧਾ ਬੂਟਾ ਹੋਰ ਦੇਖਦੇ ਆ ਕਿਤੋਂ ਪੱਟ ਕੇ, ਫਿਰ ਪਤਾ ਲੱਗ ਜੂ ਆਪਾਂ ਨੂੰ। ਇੱਥੋਂ ਕੁ ਦੇਖਦੇ ਆ ਪੱਟ ਕੇ ਕੀ ਹੁੰਦਾ। ਇਹ ਆ ਬੇਲ, ਇੱਥੇ ਭਾਰੀ ਆ ਬੇਲ, ਇਹਨੂੰ ਦੇਖਦੇ ਆ। ਆਹ ਦੇਖੋ, ਇਹਦੀਆਂ ਟਾਹਣੀਆਂ ਨੇ ਇੱਕ, ਦੋ, ਤਿੰਨ, ਚਾਰ, ਚਾਰ ਟਾਹਣੀਆਂ। ਠੀਕ ਆ ਵੀਰੇ।
ਚਾਰ ਟਾਹਣੀਆਂ ਦੇ ਥੱਲਿਓਂ ਪਹਿਲਾ ਆਲੂ, ਦੂਜਾ ਆਲੂ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਨੌ, 10। 10 ਆਲੂ ਆ ਵੀਰੇ ਇਹਦੇ ਥੱਲੇ। ਪਰ ਹਾਂ, ਇਹ ਵੈਰਾਈਟੀ ਨੂੰ ਦੇਖ ਕੇ ਐਂ ਲੱਗ ਗਿਆ, ਆਲੂ ਹੈਗਾ ਸੋਹਣਾ ਬਹੁਤ ਹਨਾ, ਵਧੀਆ ਵਾ ਆਲੂ ਤੇ। ਪਰ ਹਾਂ, ਇਹ ਲੰਬੇ ਟਾਈਮ ਵਾਲੀ ਵੈਰਾਈਟੀ ਆ, ਅਗੇਤੀ ਬੀਜ ਹੋਵੇ ਤਾਂ ਇਹ ਜਾ ਕੇ ਸਹੀ ਸਾਈਜ਼ ਫੜਿਆ ਕਰੂਗੀ। ਕਿ ਲੇਟ ਨਾ ਬੀਜੇ ਇਹਨੂੰ, ਫੇਰ ਹੀ ਇਹਨੇ ਸਹੀ ਹੋਣਾ ਵਾ। ਹਜੇ ਬੇਲ ਬੂਲ ਤਾਂ ਪਈ ਆ ਪੂਰੀ ਸੋਹਣੀ, ਕਿਤੇ ਕੋਈ ਪ੍ਰੋਬਲਮ ਨਹੀਂ ਬੇਲ ਨੂੰ, ਕੋਈ ਕੁਛ ਨਹੀਂ। ਦੇਖੋ, ਪੂਰੀ ਸੋਹਣੀ ਪਈ ਆ। ਹੁਣ ਅੱਜ ਇਹ ਤੇ 13-0-45 ਦੀ ਸਪਰੇਅ ਕਰਦੇ ਆ ਫਿਰ। ਚਲੋ ਦੇਖਦੇ ਹੁਣ ਜੇ ਇਹਦੇ ਮੁਕਾਬਲੇ ਆਪਾਂ ਜੋਤੀ ਦੇਖੀਏ, ਜੋਤੀ ਦੇ ਵਿੱਚ ਸ਼ਾਇਦ ਇਹ ਤੋਂ ਫਰਕ ਹੋਊਗਾ, ਕਾਫੀ ਫਰਕ ਹੋਊ ਜੋਤੀ ਦੇ ਵਿੱਚ। ਜੋਤੀ ਦੇ ਇਹ ਤਕਰੀਬਨ ਨਾਲ ਹੀ ਲੱਗਿਆ ਹੋਇਆ। ਹਾਂ, ਜੋਤੀ ਦੇ ਇਹ ਸੇਮ ਹੀ ਆ ਬਿਜਾਈ ਇਹਨਾਂ ਦੇ। ਆਹ ਦੇਖੋ, ਜੋਤੀ ਦੇ ਥੱਲੇ ਮਾਲ ਗਦਾਮ, ਇੱਕ, ਦੋ, ਤਿੰਨ, ਠੀਕ ਨੀ, ਚਾਰ, ਪੰਜ, ਛੇ, ਸੱਤ, ਅੱਠ, ਨੌ, 9, 10, 11, 12।
12 ਆਲੂ ਆ ਵੀਰੇ ਇਹ ਸੀਗੇ, ਇਹਦੇ ਥੱਲੇ ਇੱਕੋ ਟਾਹਣੀ ਪੱਟੀ ਆ, ਦੇਖ ਲਓ, ਆਹ ਦੇਖ ਲਓ, ਐਡੀ ਇੱਕੋ ਟਾਹਣੀ ਆ, ਇਹਨੂੰ ਤਿੰਨ ਟਾਹਣੀਆਂ ਨਿਕਲੀਆਂ ਸੀ, ਤਿੰਨ ਟਾਹਣੀਆਂ ਨਿਕਲੀਆਂ ਹਨਾ। ਤਿੰਨਾਂ ਦੇ ਵਿੱਚੋਂ ਦੇਖ ਲਓ ਸਾਈਜ਼ ਦੇਖ ਲਓ ਵੀਰੇ ਸਾਡਾ ਮੇਰਾ ਕਿ ਐਵੇਂ ਯਾਰ ਦਵਾਈਆਂ ਪਾਉਣ ਦਾ ਵੀਰੇ ਕੋਈ ਫਾਇਦੇ ਨਹੀਂ ਹੈਗੇ। ਤੂੰ ਦੇਖ ਲੈ ਯਾਰ, ਇਹ ਵੀਰੇ 30 ਨਵੰਬਰ ਦਾ ਲੱਗਿਆ ਹੋਇਆ, 31 ਨਵੰਬਰ, ਸੱਚ 30 ਨਵੰਬਰ ਕਹਿਤਾ, 30 ਅਕਤੂਬਰ ਦਾ, 31 ਅਕਤੂਬਰ ਦਾ ਇੱਕ ਨੂੰ ਲੱਗਿਆ, ਆਹ ਖੱਤਾ ਇੱਕ ਨੂੰ ਲੱਗਿਆ ਸੀ, ਉਹ 30 ਨੂੰ ਲੱਗਿਆ। ਤੁਸੀਂ ਸਾਈਜ਼ ਦੇਖ ਲਓ ਵੀ ਆਪਣੇ ਆਪ ਹਨਾ ਕਿ ਕਿੰਨਾ ਪ੍ਰੋਪਰ ਸਾਈਜ਼ ਆ। ਇੰਨੀ ਛੇਤੀ ਕੰਮ ਹੋਣਾ ਚਾਹੀਦਾ। ਦੇਖੋ ਹੁਣ ਵਿਹਲੇ ਸੀਗੇ ਬੰਦੇ ਆ ਵੀ ਆਪਣਾ ਪੰਪ ਉਧਰੋਂ ਵਿਹਲਾ ਹੋਇਆ, ਮੈਂ ਕਿਹਾ ਚੱਲ ਇੱਧਰ 13-045 ਸਪਰੇਅ ਕਰ ਹੀ ਦਈਏ ਨਾ, ਤੇ ਨਾਲ ਹੀ ਸਾਥ ਵਿਹਲਾ ਹੋਇਆ ਤੇ ਜਦੀ ਇੱਧਰ ਲੈ ਆਂਦਾ ਪੰਪ। ਮੈਂ ਕਿਹਾ ਚੱਲ ਹੁਣ ਇਹਨੂੰ ਦੇਖ ਕੇ ਚਲੋ। ਹੁਣ ਵੀਰੇ ਹੁਣ ਸਪਰੇਹਾਂ ਕਰੋ ਖੱਤਿਆਂ ਦੇ ਵਿੱਚ। ਹੁਣ ਜਿਹੜੇ ਵੀਰਾਂ ਨੇ ਕਰੀਆਂ ਹੋਈਆਂ ਨੇ ਸਪਰੇਹਾਂ ਵੀ ਹਾਂ ਆਹ ਮੌਸਮ 'ਚ ਕਰੀਆਂ ਸੀਗੀਆਂ, ਉਹ ਨਾ ਐਵੇਂ ਚੱਕ ਕੇ ਪੰਪ ਹੁਣ ਫੇਰ ਦੁਬਾਰਾ ਸ਼ੁਰੂ ਕਰ ਲਿਓ। ਕਿ ਜਿਨ੍ਹਾਂ ਨੇ ਤਾਕਤ ਤੁਕਤ ਵਾਲੀਆਂ ਕਰੀਆਂ ਹੋਈਆਂ ਉਹ ਹਜੇ ਪਰਹੇਜ਼ ਹੀ ਰੱਖਿਓ, ਕਿਉਂਕਿ ਆਹ ਧੁੱਪ ਲੱਗੂਗੀ ਉਹ ਦਵਾਈ ਉਵੇਂ ਹੀ ਹੋਣੀ ਆ, ਤੇ ਜਦੋਂ ਧੁੱਪ ਲੱਗੂ ਤਾਂ ਆਪਣੇ ਆਪ ਸਾਈਜ਼ ਸੂਈਜ਼ ਸਾਰਾ ਇਨਕਰੀਜ਼ ਹੋਣ ਲੱਗ ਜਾਣਾ ਵੀਰੇ, ਕੋਈ ਦਿੱਕਤ ਨਹੀਂ ਹੈਗੀ। ਤੇ ਪਰ ਆਪਣਾ ਇਉਂ ਨਾ ਹੋਵੇ ਵੀ ਹੁਣ ਤੁਸੀਂ ਦੁਬਾਰਾ ਫੇਰ ਪੰਪ ਚੱਕ ਲਓ, ਜੇ ਹਜੇ ਥੋੜ੍ਹੇ ਦਿਨ ਹੀ ਹੋਇਆ ਫੇਰ ਨਾ ਹਜੇ ਕਰੋ। ਸਾਈਜ਼ ਵੀਰੇ ਚਾਹੇ ਤੁਸੀਂ ਜਿੰਨੀਆਂ ਮਰਜ਼ੀ ਸਪਰੇਹਾਂ ਕਰੀਆਂ, ਆਹ ਦਿਨਾਂ ਦੇ ਵਿੱਚ 0% ਸਾਈਜ਼ ਵਧਿਆ ਹੁਣ ਆਲੂ ਦਾ, ਜਿੰਨੀ ਠੰਡ ਸੀਗੀ। ਤੇ ਕੋਈ ਫਾਇਦਾ ਨਹੀਂ ਹੁੰਦਾ ਕਿ ਸਪਰੇਹਾਂ ਆਪਾਂ ਜਦੋਂ ਧੁੰਦ ਹੁੰਦੀ ਜਾਂ ਇੰਨੀ ਫਰੀਜ਼ਿੰਗ ਦੇ ਵਿੱਚ ਕੋਈ ਕੰਮ ਨਹੀਂ ਕਰਦੀ ਦਵਾਈ, ਕਿਉਂਕਿ ਆਲੂਆਂ ਤੇ ਦਵਾਈ ਨੇ ਉਦੋਂ ਹੀ ਕੰਮ ਕਰਨਾ ਵੀਰੇ ਜਦੋਂ ਧੁੱਪ ਲੱਗਣੀ ਆਲੂ ਨੂੰ, ਠੀਕ ਨਹੀਂ? ਧੁੱਪ ਲੱਗੂਗੀ ਤਾਂ ਦਵਾਈ ਕੰਮ ਕਰੂਗੀ ਜ਼ਰੂਰ। ਤੇ ਪਰ ਤਾਂ ਹੁਣ ਜਿਹੜੀਆਂ ਨੇ ਵੀਰਾਂ ਨੇ ਕਰੀ ਹੋਈ ਆ ਉਹ ਠੀਕ ਆ, ਜਿਨ੍ਹਾਂ ਨੇ ਨਹੀਂ ਕਰੀ ਤਾਂ ਹੁਣ ਵੀਰੇ ਦਵਾਈਆਂ ਕਰੋ ਆਪਦੀਆਂ, ਜਿਹੜੇ ਜਿਹੜੇ ਸਾਈਜ਼ ਵਾਲੀਆਂ ਤੁਹਾਨੂੰ ਠੀਕ ਲੱਗਦੀਆਂ, ਵਧੀਆ ਲੱਗਦੀਆਂ, ਉਹ ਕਰ ਲਓ। 13-045 ਆ, SOP ਆ, ਹਨਾ, ਜਿਵੇਂ ਇਹ ਜਿਹੀਆਂ ਜਿੰਨੀਆਂ ਵੀ ਹੈਗੀਆਂ, 05234 ਵੀ ਪਾਉਂਦੇ ਆ ਕਈ ਵੀਰ, ਜਿਹੜੀਆਂ ਜਿਹੜੀਆਂ ਵੀ ਪਾਉਣੀਆਂ ਉਹ ਤੁਸੀਂ ਆਪਦੇ ਮੁਤਾਬਕ ਦੇਖ ਕੇ ਪਾ ਲਓ। ਪਰ ਹੁਣ ਕਰੋ ਲਓ ਸਪਰੇਹਾਂ ਹਨਾ, ਕਿ ਹੁਣ ਸਹੀ ਟਾਈਮ ਆ, ਕਿ ਹੁਣ ਚਲੋ ਧੁੱਪਾਂ ਨਿਕਲਣ ਲੱਗ ਜਾਣੀਆਂ ਹੁਣ ਆ ਸੋਮਵਾਰ ਤੋਂ, ਮੈਨੂੰ ਲੱਗਦਾ ਲੋਹੜੀ ਤੋਂ ਬਾਅਦ ਦਿਨ ਕਹਿੰਦੇ ਹੁੰਦੇ ਖੁੱਲ੍ਹ ਜਾਂਦੇ ਆ, ਤੇ ਜੇ ਦਿਨ ਖੁੱਲ੍ਹ ਗਏ ਤਾਂ ਫੇਰ ਕੋਈ ਦਿੱਕਤ ਨਹੀਂ ਹੈਗੀ ਵੀਰੇ, ਆਰਾਮ ਨਾਲ ਸਪਰੇਹਾਂ ਆਪਦੀਆਂ ਕਰੋ। ਤੇ ਹੁਣ ਸਾਈਜ਼ ਹੋ ਜਾਣਾ ਵੱਡਾ, ਧੁੱਪ ਲੱਗੂਗੀ ਸਾਈਜ਼ ਹੋਣੇ। ਜਿਹੜੇ ਹੁਣ ਆਹ 10-15 ਦਿਨ ਲੰਘਿਆ ਵੀਰੇ, ਉਹਨਾਂ ਵਿੱਚ ਤਾਂ ਮੈਨੂੰ ਆਲੂ ਇਹ ਟਸ ਤੋਂ ਮਸ ਨਹੀਂ ਹੋਇਆ ਹੁਣ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਟਸ ਤੋਂ ਮਸ ਨਹੀਂ ਹੋਣਾ, ਉਹ ਚੀਜ਼ ਹੋਣੀ ਆ ਵੀਰੇ ਹਨਾ। ਚਾਹੇ ਤੁਸੀਂ ਜਿੰਨੀਆਂ ਮਰਜ਼ੀ ਸਪਰੇਹਾਂ ਕਰੀ ਗਏ ਹੋ ਤਾਂ ਉਹਨਾਂ ਵਿੱਚ ਕੋਈ ਫਾਇਦਾ ਨਹੀਂ ਹੁੰਦਾ ਠੰਡ ਦੇ ਵਿੱਚ ਉਹ ਚੀਜ਼ਾਂ ਕਰਨ ਦਾ। ਹੁਣ ਕਰ ਲਓ, ਹੁਣ ਅਸਰ ਵੀ ਕਰੂਗਾ ਸਾਰਾ ਚੀਜ਼ਾਂ। ਤੇ ਬਸ ਆਪਦਾ ਪਾਣੀ ਆਲੂ ਮੰਗਦਾ ਵੀਰੇ ਪਾਣੀ ਐਤਕੀ, ਕਿਉਂਕਿ ਰਹਿ ਗਿਆ ਖੁਸ਼ਕ। ਅੱਗੇ ਮੀਂਹ ਮੂੰਹ ਪੈ ਜਾਂਦਾ ਹੁੰਦਾ ਵੀਰੇ ਸਿਆਲਾਂ 'ਚ ਇੱਕ ਅੱਧਾ, ਪਰ ਐਤਕੀ ਵੀ ਬਿਲਕੁਲ ਵੀ ਮੀਂਹ ਮੂੰਹ ਨਹੀਂ ਪਿਆ, ਤੇ ਉਹਦੇ ਕਰਕੇ ਵੀਰੇ ਪਾਣੀ ਦੀ ਵੀ ਲੋੜ ਆ ਆਲੂ ਨੂੰ ਬਹੁਤ ਜ਼ਿਆਦਾ। ਤੇ ਪਾਣੀ ਆਪਾਂ ਜੇ ਲਾ ਸਕਦੇ ਹਾਂ ਤਾਂ ਲਾਓ ਪਾਣੀ, ਪਾਣੀ ਦੀ ਬਹੁਤ ਜ਼ਿਆਦਾ ਲੋੜ ਆ, ਪਾਣੀ ਲਾਉਣਾ ਪੈਣਾ ਆਪਾਂ ਨੂੰ।
ਆ ਜਿਹੜੇ ਜਵਾਕ ਤੇ ਬੁੜੀ ਬੈਠੀ ਆ ਨਾ, ਕਾਨੂੰਨ ਇਹਨਾਂ ਨੇ ਪਾਸ ਕਰਨ ਨੂੰ ਕੀਤਾ ਵਾ। ਤੇ ਤੁਸੀਂ ਦੇਖ ਲਓ ਕਿ ਜਾਣੀ ਕਿ ਸਾਡੇ ਅੱਖਾਂ ਦੇ, ਮੇਰੇ ਅੱਖਾਂ ਦੇ ਮੂਹਰੇ ਇੱਥੇ ਕੁਛ ਇਹ ਹੋਇਆ ਕਿ ਇੱਕ ਨਾ ਵਿਚਾਰੇ ਦੇ ਟਰੱਕ ਵਾਲੇ ਦੀ ਕੋਈ ਗਲਤੀ ਸੀ, ਨਾ ਕੁਛ ਹੋਰ, ਹਨਾ, ਕਿ ਟਰੱਕ ਦੇ ਮਗਰੋਂ ਆ ਕੇ ਡਾਲੇ ਦੇ ਵਿੱਚ ਆਪ ਮੋਟਰਸਾਈਕਲ ਮਾਰਿਆ, ਹਨਾ। ਤੇ ਹੁਣ ਇਹ 'ਚ ਕਿਸੇ ਟਰੱਕ ਵਾਲੇ ਦੀ ਤਾਂ ਕੋਈ ਗਲਤੀ ਨਹੀਂ, ਠੀਕ ਆ। ਇਹ ਟਰੱਕ ਵਾਲੇ ਦੇ ਵਿੱਚ ਮੋਟਰਸਾਈਕਲ ਮਾਰ ਕੇ ਆਪ ਡਿੱਗ ਪਈ ਬੁੜੀ ਤੇ ਮੁੰਡਾ ਵੀ ਡਿੱਗ ਪਿਆ, ਹਨਾ। ਤੇ ਉਹਨੂੰ ਧਮਕੀ ਦਿੰਦੇ ਆ ਕਿ ਅਸੀਂ ਪੁਲਿਸ ਨੂੰ ਫੋਨ ਕਰ ਦੇਣਾ ਕਿ ਸਾਨੂੰ ਪੈਸੇ ਦੇ, ਵੀ ਤੈਨੂੰ 10 ਸਾਲ ਦੀ ਸਜ਼ਾ ਕਰਾਉਂਦੇ ਆ। ਆਹ ਹਾਲਾਤ ਆ ਆਪਣੇ ਇੰਡੀਆ ਦੇ ਵਿੱਚ। ਕੀ ਤੁਸੀਂ ਪਹਿਲਾਂ ਵੀ ਜਿਹੜੇ, ਯਾਨੀ ਕਿ ਕਿੰਨੇ ਨਜਾਇਜ਼ ਗੱਲਾਂ ਤੋਂ ਪਹਿਲਾਂ ਫਸਦੇ ਆ ਲੋਕ, ਹਨਾ, ਕਿ ਬੇਕਾਰ ਕਾਨੂੰਨ ਜਿਹੜੇ ਬਣੇ ਹੋਏ ਆ ਵੀ ਜਿਨ੍ਹਾਂ ਦੇ ਵਿੱਚ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਜਿਹੜੀਆਂ ਚੀਜ਼ਾਂ ਦੇ ਵਿੱਚ। ਤੇ ਇਹ ਕਾਨੂੰਨ ਪਾਸ ਹੋ ਗਏ ਤਾਂ ਇਹੋ ਜਿਹੇ ਤਾਂ ਬੰਦੇ ਫਿਰ ਉਹੀ, ਇਹ ਤਾਂ ਹੁਣ ਜੇ ਇਹ ਮੰਨ ਜਾਂਦੀ ਪੁਲਿਸ, ਇਹ ਤਾਂ ਚਾਹੇ ਲੱਖ ਰੁਪਈਆ ਮੰਗ ਲੈਂਦੀ। ਨਾਲੇ ਗਲਤੀ ਉਹਦੀ ਆ, ਆਪਣਾ ਬੰਦਾ ਸਪਰੇਅ ਕਰਕੇ ਮੁੜਿਆ ਆਉਂਦਾ ਸੀ, ਉਹਨੇ ਦੱਸਿਆ, ਕਹਿੰਦਾ ਮੈਂ ਮਗਰ ਸੀ, ਮੇਰੇ ਤੋਂ ਇਹਨੇ ਮੂਹਰੇ ਕੱਢਿਆ, ਮੇਰੇ ਮੂਹਰੇ ਟਰੱਕ ਜਾਂਦਾ, ਕਹਿੰਦਾ ਮੂਹਰੋਂ ਗੱਡੀ ਆਉਂਦੀ ਆ, ਮਗਰੋਂ ਲਿਜਾ ਕੇ ਤੇਜ਼ ਕੱਢ ਕੇ ਟਰੱਕ ਦੇ ਪਿੱਛੇ ਡਾਲੇ 'ਚ ਇਹਨੇ ਆਪ ਮਾਰਿਆ ਮੋਟਰਸਾਈਕਲ। ਹੁਣ ਤੁਸੀਂ ਲਾ ਲਓ ਹਿਸਾਬ ਕਿ ਇਹ 'ਚ ਕਿਹਦੀ ਗਲਤੀ ਹੈ? ਟਰੱਕ ਵਾਲੇ ਦੀ ਗਲਤੀ ਹੈ? ਉਹ ਵਿਚਾਰਾ ਫੇਰ ਵੀ ਕਹਿੰਦਾ ਮੈਂ ਖਰਚਾ ਦੇ ਦਿੰਦਾ, ਕੋਈ ਗੱਲ ਨਹੀਂ, ਜਿਹੜਾ ਤੇਰਾ ਲਾਈਟ ਟੁੱਟੀ ਹੈ ਜਾਂ ਕੁਝ ਵੀ ਹੋਇਆ ਮੈਂ ਤੇਰਾ ਦੇ ਦਿੰਦਾ, ਹਨਾ। ਕਹਿੰਦੇ ਨਹੀਂ, ਅਸੀਂ ਪੁਲਿਸ ਦੇ ਵਿੱਚ ਰਿਪੋਰਟ ਕਰਨੀ ਹੈ ਥਾਣੇ ਦੇ ਵਿੱਚ। ਲੈ ਦੱਸ, ਆਹ ਹਾਲਾਤ ਆ, ਦੱਸੋ ਕੀ ਕਰੂ ਬੰਦਾ ਯਾਰ ਇਹਨਾਂ ਦਾ।